ਸਤਿ ਸ਼੍ਰੀ ਅਕਾਲ ਦੋਸਤੋ, ਹਵਾ 'ਚ ਲਟਕਦਾ ਪੈਟਰੋਲ ਪੰਪ ਦਿਖਾਉਣਾ ਤੁਹਾਨੂੰ। ਹਿਮਾਚਲ ਦੇ ਊਨਾ ਦੇ ਵਿੱਚ ਆਏ ਜਨ ਸੈਲਾਬ ਨੇ ਕੀ ਹਾਲ ਕਰਤਾ ਦੇਖੋ। ਇੱਥੇ ਹੀ ਗੱਲ ਨਹੀਂ ਮੁੱਕ ਜਾਂਦੀ, ਤਬਾਹੀ ਦਾ ਮੰਜ਼ਰ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਜਿਸ ਤਰ੍ਹਾਂ ਦੀਆਂ ਤਸਵੀਰਾਂ ਇਸ ਵੇਲੇ ਸਾਹਮਣੇ ਆ ਰਹੀਆਂ ਨੇ, ਇਹ ਤਸਵੀਰਾਂ ਤੁਹਾਨੂੰ ਵਿਚਲਿਤ ਕਰਨਗੀਆਂ। ਦੇਖੋ, ਹਵਾ 'ਚ ਲਟਕਦਾ ਪੈਟਰੋਲ ਪੰਪ ਹੈ। ਕਿਸੇ ਵੇਲੇ ਵੀ ਕੁਝ ਵੀ ਹੈਪਨ ਹੋ ਸਕਦਾ ਹੈ, ਕਿਸੇ ਵੇਲੇ ਵੀ ਇਹ ਬਿਲਕੁਲ ਡਿੱਗ ਸਕਦਾ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪੈਟਰੋਲ ਪੰਪ ਦੀਆਂ ਤਸਵੀਰਾਂ ਨੇ। ਹਵਾ 'ਚ ਲਟਕਦਾ ਇਹ ਪੈਟਰੋਲ ਪੰਪ ਦਿਖਾਇਆ। ਦੇਖੋ, ਤਬਾਹੀ ਦਾ ਮੰਜ਼ਰ ਤੁਹਾਨੂੰ ਦਿਖਾ ਰਹੇ ਹਾਂ। ਚਾਰੋਂ ਤਰਫ ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ। ਚਾਰੋਂ ਤਰਫ ਹਰ ਇੱਕ ਚੀਜ਼ ਆ ਜਿਹੜੀ ਉਹ ਆਪਣੀ ਜਗ੍ਹਾ ਤੇ ਤੁਹਾਨੂੰ ਨਹੀਂ ਨਜ਼ਰ ਆ ਰਹੀ ਹੈ। ਦੇਖੋ, ਅਮੂਮਨ ਇਸ ਤਰ੍ਹਾਂ ਦਾ ਦੇਖੋ ਪੈਟਰੋਲ ਪੰਪ ਤੇ ਨਹੀਂ ਹੁੰਦਾ ਹੋਊਗਾ। ਦੇਖੋ ਪੈਟਰੋਲ ਪੰਪ ਦਾ ਹਾਲ। ਦੇਖੋ, ਇਹ ਪੈਟਰੋਲ ਪੰਪ ਦੀਆਂ ਤਸਵੀਰਾਂ, ਖਤਰਨਾਕ ਤਸਵੀਰਾਂ ਨੇ। ਵੇਖੋ ਪੈਟਰੋਲ ਪੰਪ ਦਾ ਹਾਲ ਕੀ ਹੋਇਆ। ਲਗਭਗ 2 ਕਰੋੜ ਦਾ ਨੁਕਸਾਨ ਹੈ ਜਿਹੜੇ ਉਹ ਪੈਟਰੋਲ ਪੰਪ ਮਾਲਕ ਜਿਹੜੇ ਨੇ ਉਹ ਦੱਸ ਰਹੇ ਨੇ। ਦੇਖੋ, ਇਹ 5-5 ਫੁੱਟ ਪਾਣੀ ਹੈ। ਦੇਖੋ, ਜਿੱਥੇ ਤੱਕ ਤੁਹਾਡੀ ਨਜ਼ਰ ਆ ਰਹੀ ਹੈ, ਇੱਥੇ ਇੱਥੇ ਤੱਕ ਪਾਣੀ ਹੈ ਜਿਹੜਾ ਉਹ ਪੈਟਰੋਲ ਪੰਪ ਦੇ ਅੰਦਰ ਵੜ ਚੁੱਕਿਆ ਸੀ। ਦੇਖੋ, ਦੇਖੋ, ਪਾਣੀ ਹੀ ਪਾਣੀ, ਹਰ ਇੱਕ ਜਗ੍ਹਾ ਰੇਤ ਹੀ ਰੇਤ ਹੈ। ਇਹ ਕਮਰਿਆਂ 'ਚ ਵੀ ਰੇਤ ਵੜਿਆ ਪਿਆ। ਉਧਰੋਂ ਤਸਵੀਰ ਦੇਖੋ, ਹਰ ਇੱਕ ਪਾਸੇ ਲਗਭਗ ਹਵਾ 'ਚ ਲਟਕਦਾ ਪੈਟਰੋਲ ਪੰਪ ਕਿਹਾ ਜਾ ਸਕਦਾ। ਦੇਖੋ, ਤਬਾਹੀ ਦਾ ਮੰਜ਼ਰ ਹੈ, ਤਬਾਹੀ ਦਾ ਮੁਕਾਮ ਹੈ ਇਹ। ਹਰ ਇੱਕ ਜਗ੍ਹਾ ਵੱਡੇ ਵੱਡੇ ਜੋ ਟਰੈਕਟਰ ਲੋਡਰਾਂ ਤੋਂ ਜਿਹੜੇ ਬੈਰੀਕੇਡ ਨਾ ਖਿੱਚ ਹੋਏ, ਉਹ ਵੀ ਜਿਹੜੇ ਇਸ ਪਾਣੀ ਦੇ ਸੈਲਾਬ ਨੇ ਆਪਣੀ ਆਗੋਸ਼ 'ਚ ਲੈ ਲਏ। ਤਾਂ ਇਹ ਖਤਰਨਾਕ ਤਸਵੀਰਾਂ ਨੇ ਸੈਂਕੜੇ। ਤਾਂ ਇਹ ਤਸਵੀਰਾਂ ਪੈਟਰੋਲ ਪੰਪ ਦੀਆਂ ਦੇਖੋ, ਪੂਰੀ ਤਰ੍ਹਾਂ ਤਹਿਸ ਨਹਿਸ ਹੈ ਜਿਹੜਾ ਇਹ ਪੈਟਰੋਲ ਪੰਪ ਹੋ ਚੁੱਕਿਆ।